ਦੋਸਤੋ, ਸਰਦੀਆਂ ਆ ਗਈਆਂ ਤੇ ਸਰਦੀਆਂ ਦੇ ਨਾਲ ਨਾਲ ਖੰਘ ਖਾਂਸੀ। ਹੁਣ ਜਿਹਨੂੰ ਖੰਘ ਖਾਂਸੀ ਹੋ ਜਾਂਦੀ ਆ, ਉਹਨੂੰ ਹੀ ਪਤਾ ਇਹਦੀ ਤਕਲੀਫ ਦਾ। ਕਈਆਂ ਨੂੰ ਤਾਂ ਰਾਤ ਨੂੰ ਉੱਥੂ ਛਿੜਦਾ ਇੱਕਦਮ ਕਿ ਬਿਲਕੁਲ ਖੰਘਦੇ ਖੰਘਦੇ ਸਾਹ ਤੱਕ ਨਹੀਂ ਆਉਂਦਾ। ਉਹ ਕੀ ਕਰਨ? ਦਵਾਈ ਤਾਂ ਬਹੁਤ ਖਾਂਦੇ ਆ, ਪਰ ਫਰਕ ਨਹੀਂ ਪੈਂਦਾ। ਵੈਸੇ ਤਾਂ ਮੈਂ ਖੰਘ ਖਾਂਸੀ ਵਾਸਤੇ ਬਹੁਤ ਹੀ ਅਸਰਦਾਰ ਘਰੇਲੂ ਨੁਸਖੇ ਤੇ ਵੀਡੀਓ ਬਣਾਈ ਹੋਈ ਆ, ਤੁਸੀਂ ਉਸ ਨੂੰ ਵੀ ਟਰਾਈ ਕਰ ਸਕਦੇ ਜੇ। ਪਰ ਜੇ ਉਸ ਨੂੰ ਵੀ ਕਰਨਾ ਤੁਸੀਂ ਠੀਕ ਨਾ ਹੋ, ਤਾਂ ਉਸ ਦੇ ਨਾਲ ਨਾਲ ਅੱਜ ਮੈਂ ਜੋ ਦੱਸਾਂਗਾ, ਤੁਸੀਂ ਐਕਸਰਸਾਈਜ਼ ਕਰੋ, ਤੁਹਾਡੀ ਖੰਘ ਖਾਂਸੀ ਗਰੰਟੀ ਨਾਲ ਠੀਕ ਹੋਵੇਗੀ। ਕਰਨਾ ਕੀ ਆ? ਆਪਣੀਆਂ ਬਾਹਾਂ ਨੂੰ ਇਸ ਪੋਜੀਸ਼ਨ ਵਿੱਚ ਲਿਆਓ। ਸਾਹ ਛੱਡਦੇ ਹੋਏ ਬਾਹਾਂ ਨੂੰ ਹੇਠਾਂ ਕਰਾਂਗੇ ਤੇ ਸਾਹ ਲੈਂਦੇ ਹੋਏ ਉੱਪਰ ਵੱਲ। ਕਰੀਏ ਥੋੜਾ ਤੇਜ਼ ਤੇਜ਼, ਵੇਖਣਾ। ਹੁਣ ਕਈਆਂ ਨੂੰ ਕਰਦੇ ਕਰਦੇ ਖਾਂਸੀ ਆ ਜਾਂਦੀ ਆ, ਉਹ ਜ਼ਿਆਦਾ ਤੇਜ਼ ਨਾ ਕਰਨ, ਬਿਲਕੁਲ ਸਲੋ ਸਲੋ ਕਰਨ, ਪਰ ਕਰਨਾ ਜ਼ਰੂਰ ਆ। ਇਹ ਜੋ ਮੈਂ ਐਕਸਰਸਾਈਜ਼ ਤੁਹਾਨੂੰ ਦੱਸੀ ਆ, ਇਹ ਤਾਂ ਤੁਸੀਂ ਕਰਨੀ ਕਰਨੀ ਆ। 40 ਤੋਂ 50 ਵਾਰੀ ਇਸ ਨੂੰ ਕਰੋ। ਉਸ ਤੋਂ ਬਾਅਦ ਨਾਲ ਨਾਲ ਮੈਂ ਤੁਹਾਨੂੰ ਥੋੜੇ ਦੂਜੇ ਢੰਗ ਵੀ ਦੱਸ ਦਿੰਦਾ ਵਾਂ। ਉਸ ਵਿੱਚ ਕੀ ਕਰਨਾ, ਵੇਖੋ, ਹੱਥਾਂ ਨੂੰ ਬਾਰ-ਬਾਰ ਖੋਲਿਆ, ਸਾਹ ਲੈਂਦੇ ਹੋਏ ਉੱਪਰ, ਥੱਲੇ, ਸਾਹ ਲੈਂਦੇ ਹੋਏ ਉੱਪਰ, ਛੱਡਦੇ ਹੋਏ ਥੱਲੇ, ਉੱਪਰ। ਦੋ ਹੋ ਗਈਆਂ। ਤੀਸਰੀ ਵਿੱਚ ਵੇਖੋ, ਸਾਹ ਲਿਆ, ਛੱਡਿਆ, ਛੱਡਣਾ ਅੱਗੇ ਨੂੰ। ਜਦੋਂ ਫੇਫੜੇ ਖੁੱਲੇ, ਸਾਹ ਲੈਣਾ, ਸਾਡੇ ਫੇਫੜੇ ਬਿਲਕੁਲ ਸਾਫ਼ ਹੋ ਜਾਣਗੇ ਤੇ ਸਾਡੀ ਖੰਘ ਖਾਂਸੀ ਬਿਲਕੁਲ ਠੀਕ ਹੋ ਜਾਵੇਗੀ। ਤੁਸੀਂ ਜੋ ਘਰੇਲੂ ਨੁਸਖਾ ਦਵਾਈ ਲੈ ਰਹੇ ਜੇ, ਲਓ ਤੇ ਨਾਲ ਨਾਲ ਇਹ ਐਕਸਰਸਾਈਜ਼ ਕਰੋ। ਹੁਣ ਇਸ ਨੂੰ ਕਿੰਨੀ ਦੇਰ ਕਰਨਾ? ਇਸ ਨੂੰ ਤੁਸੀਂ ਘੱਟੋ ਘੱਟ 4 ਤੋਂ 5 ਮਿੰਟ ਜ਼ਰੂਰ ਕਰੋ। ਸਾਹ ਲੈ ਲੈ ਕੇ ਕਰੋ। 1 ਮਿੰਟ ਕਰ ਲਿਆ, ਫਿਰ ਸਾਹ ਲਿਆ, 1 ਮਿੰਟ ਕਰ ਲਿਆ, ਫਿਰ ਸਾਹ ਲਿਆ। ਸਵੇਰੇ ਸ਼ਾਮ ਵੀ ਕਰ ਸਕਦੇ ਜੇ। ਬਸ ਇੰਨਾ ਖਿਆਲ ਰੱਖਣਾ ਕਿ ਰੋਟੀ ਖਾਣਾ ਖਾਣ ਤੋਂ ਬਾਅਦ ਘੱਟੋ ਘੱਟ 3 ਤੋਂ 4 ਘੰਟੇ ਦਾ ਫਰਕ ਹੋਵੇ। ਸਵੇਰੇ ਤਾਂ ਮਾਰਨਿੰਗ ਕਿਸੇ ਵੀ ਟਾਈਮ ਕਰ ਸਕਦੇ ਜੇ, ਰਾਤ ਨੂੰ ਜੇ ਕਰਨਾ ਵਾ ਤੇ ਖਾਣਾ ਖਾਣ ਤੋਂ ਘੱਟੋ ਘੱਟ 4 ਘੰਟੇ ਦਾ ਫਰਕ ਹੋਵੇ। ਸਾਥੀਓ, ਉਮੀਦ ਕਰਦਾ ਤੁਹਾਨੂੰ ਇਹ ਵੀ ਵੀਡੀਓ ਪਸੰਦ ਆਈ ਹੋਵੇਗੀ। ਜੇ ਵੀਡੀਓ ਪਸੰਦ ਆਈ ਤਾਂ ਇਸ ਨੂੰ ਲਾਈਕ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਦਿਓ ਇਜਾਜ਼ਤ। ਧੰਨਵਾਦ।